ਸ਼ਹਿਰ ਫੋਟੋਗ੍ਰਾਫਰਾਂ ਸਾਹਮਣੇ 25 ਤੋਂ 27 ਦਸੰਬਰ ਨੂੰ ਸ਼ਹੀਦੀ ਸਭਾ ਦੇ ਪ੍ਰਬੰਧਕਾਂ ਨੂੰ ਲੈ ਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਬਚਤ ਭਵਨ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਇੱਕ ਹੈ ਮੀਟਿੰਗ ਕੀਤੀ ਗਈ ਹੈ। ਤਾਂ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਸ਼ਹੀਦੀ ਸਭਾ ਦੌਰਾਨ ਵਰਦੀ ਗਿਣਤੀ ਚੌਣ ਵਾਲੀ ਸੰਗਤਾਂ ਦੇ ਲਈ ਸਿਹਤ ਵਿਭਾਗ ਦੇ ਫੋਟ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 24 ਘੰਟੇ ਸਿਹਤ ਸੇਵਾਵਾਂ ਉਪਲਬਧ ਕਰਵਾਈਆਂ ਜਾਣਗੀਆਂ। ਉਹਨਾਂ ਦੱਸਿਆ ਕਿ ਸਿਹਤ ਵਿਭਾਗ ਦੇ ਵੱਲੋਂ ਸੰਗਤਾਂ ਨੂੰ ਮੁਫਤ ਦਵਾਈਆਂ ਉਪਲਬਧ ਕਰਵਾਈਆਂ ਜਾਣਗੀਆਂ। ਇਸ ਦੇ ਲਈ ਦਵਾਈਆਂ ਤੇ ਲੋੜਿੰਦੇ ਸਟਾਫ ਤੇ ਕੋਈ ਮਤਲਬ ਇਹ ਨਹੀਂ ਕਿ ਕਿਸੇ ਕਿਸ 파ਰਟੀ ਨਾਲ ਸੰਬੰਧਤ ਹੋਣਗੇ ਚਾਹੇ ਆਪਾਂ ਗਵਰਨਮੈਂਟ ਸਰਵਿਸ ਹੋਈ ਹੈ ਬਟ ਲੀਨਿੰਗ ਹੁੰਦੀ ਆਪਣੇ ਕੋ ਪਰਸਨਲ ਕੰਟੈਕਟ ਹੁੰਦੇ ਆ ਬਟ ਮੈਂ ਬਿਨਾਂ ਕਿਸੇ ਝਿਜਕ ਦੇ ਗੱਲ ਕਹਿ ਸਕਦਾ ਕਿ ਜਿਹੜੇ ਪਿਛਲੇ 30 35 40 ਸਾਲ ਚ ਦੀਜ਼ ਵਾਰ ਦਾ ਮੋਸਟ ਫ੍ਰੀ ਐਂਡ ਫੇਅਰ ਇਲੈਕਸ਼ਨਸ ਬੋਲੋ ਲੋਕ ਪਾਰਟਿਕੁਲਰਲੀ ਲੋਕਲ ਬੋਡੀਆਂ ਦੇ ਇਲੈਕਸ਼ਨ ਮੈਂ ਦੇਖਿਆ ਤੱਕਾ ਹੁੰਦਾ ਵੀ ਤੱਕਾ ਕੀ ਹੁੰਦਾ ਸ਼ਬਦ ਇਸ ਵਾਰੀ ਤਾਂ ਮੇਰੇ ਇੱਕ ਵਲੰਟੀਅਰ ਨੂੰ ਗੋਲੀ ਮਾਰੀ ਦੂਜੀ ਪਾਰਟੀ ਦੇ ਬੰਦਿਆਂ ਨੇ ਆ ਕੇ ਔਰ ਇਲੈਕਸ਼ਨ ਤੋਂ ਬਾਅਦ ਮਾਰੀ ਮੈਂ ਪੁਲਿਸ ਪੇਸ਼ ਕੇ ਬੰਦੇ ਆਪਣੇ ਅਸੀਂ ਦੋ ਚਾਰ ਸੀਟਾਂ ਹਾਰ ਜਾਾਂਗੇ ਬਟ ਅਸੀਂ ਕੋਈ ਗੁੰਡਾਗਰਦੀ ਨਹੀਂ ਕਰਨੀ ਬਟ ਸਾਡੇ ਨਾਲ ਹੋਈ ਉਲਟੀ ਐਨੀਵੇ ਅਸੀਂ ਉਹਦੀ ਇਨਕੁਆਰੀ ਹੋ ਚੱਲਦੀ ਹੈ ਦੇ ਵਿਲ ਆਲ ਬੀ ਬਰਾਉਟ ਟੂ ਜਸਟਿਸ ਗੋਲੀ ਮਾਰਨ ਵਾਲੇ ਵੀ ਔਰ ਮਰਵਾਉਣ ਵਾਲੇ ਵੀ ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਨੇ ਬੜੇ ਔਖੇ ਹਾਲਾਤਾਂ ਦੇ ਵਿੱਚ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਐਕਸ਼ਨ ਕੰਡਕਟ ਕੀਤੀ ਹੈ ਔਰ ਮੈਂ ਲੋਕਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਔਰ ਜਿੰਨੇ ਸਾਡੇ ਕਰਮਚਾਰੀ ਆ ਜਿਹਨਾਂ ਨੇ ਸਾਰਿਆਂ ਨੇ ਦਿਨ ਰਾਤ ਦੇ ਵਾਸਤੇ ਮਿਹਨਤ ਕੀਤੀ ਔਰ ਉਹਨਾਂ ਨੂੰ ਬੜੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਥ੍ਰੈਟਸ ਵੀ ਦਿੱਤੇਆਂ ਗੀਆਂ ਪੁਲਿਸ ਬਾੜਿਆਂ ਨੂੰ ਦੋਜਿਆਂ ਨੂੰ ਤੁਹਾਨੂੰ ਦੇਖ ਲਾਂਗੇ ਹਾਲਾਂਕਿ ਜਿਹੜੇ ਬਦਮਾਸ਼ੀ ਕਰਦੇ ਸੀ ਬਦਮਾਸ਼ੀ ਉਹਨਾਂ ਨੇ ਕੀਤੀ ਹੈ ਤੇ ਐਨੀਵੇ ਮਤਲਬ ਮੇਰਾ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ ਉਹ ਹੈਗਾ ਵੀ ਜਿਹੜੇ ਇਹ ਸ਼ਹੀਦੀ ਸਭਾ ਸ਼ਹੀਦੀ ਜੋੜ ਮੇਲੇ ਨੂੰ ਕਹਿੰਦੇ ਆ ਛੋਟੇ ਸਾਹਿਬ ਜਦਾਂ ਦਾ ਇੱਥੇ ਉਸ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਆ ਮੇਰੇ ਖਿਆਲ 7 ਤਰੀਕ ਤੋਂ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਜਿੱਥੇ ਉਗੜੇ ਸਾਹਿਬ ਜاده ਸ਼ਹੀਦ ਹੋਏ ਔਰ ਨਾਲ ਉਹਦੇ ਪੰਜ ਪਿਆਰੇ ਵੀ ਤਿੰਨ ਸ਼ਹੀਦ ਹੋਏ ਔਰ ਬਹੁਤ ਸਾਰੇ ਹੋਰ ਜਿਹੜੇ ਸਿੰਘ ਸ਼ਹੀਦ ਹੋਏ ਉੱਥੇ ਅਨੰਤਪੁਰ ਸਾਹਿਬ ਤੋਂ ਚੱਲਦਾ ਇਹ ਜਿਹੜਾ ਔਰ ਇੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬ ਜاده ਔਰ ਉਹ ਸਾਰਾ ਇਤਿਹਾਸ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਅਸੀਂ ਇਹਦੇ ਵਿੱਚ ਲੋਕਾਂ ਦੀ ਜਿਹੜੀ ਸ਼ਰਧਾ ਹੈਗੀ ਆ ਮੈਂ ਇੱਕ ਪਿੰਡ ਦਾ ਰਹਿਣ ਵਾਲਾ ਮੇਰੇ ਫਾਦਰ ਤੇ ਮਦਰ ਦੋਨੋਂ ਹੀ ਮਤਲਬ ਜਿਹੜੇ ਤੁਸੀਂ ਕਹ ਲਓ ਕਿ ਆਰਥੋਡੌਕਸ ਸਿੱਖ ਫੈਮਲੀਜ਼ ਨੂੰ ਬਿਲੋਂਗ ਕਰਦਾ ਮੈਂ ਜਿਹਨਾਂ ਦੇ ਵਿੱਚੋਂ ਪੂਰਾ ਆਪਣਾ ਧਰਮ ਦੇ ਨਾਲ ਸੀ ਔਰ ਸਾਡੇ ਸਾਰੇ ਪਿੰਡਾਂ ਦੇ ਲੋਕ ਸਾਰੇ ਜਿਹੜੇ ਸਾਰੇ ਧਰਮਾਂ ਦੇ ਲੋਕ ਮੈਂ ਨਹੀਂ ਕਹਿੰਦਾ ਸਿਰਫ ਸਿੱਖ ਦੂਜੇ ਬੰਦੇ ਵੀ ਉਹ ਦਸੰਬਰ ਦੇ ਮਹੀਨੇ ਚ ਮੰਜੇ ਤੇ ਨਹੀਂ ਸੌਂਦੇ ਸੀ ਨੀਚੇ ਸੌਂਦੇ ਹੁੰਦੇ ਸੀ ਚੌਕੀਆਂ ਕਹਿੰਦੇ ਸੀ ਚੌਕੀਆਂ ਭਰਦੇ ਸੀ ਅਰਦਾਸਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ ਤੇ ਇਹ ਪੁਆਇੰਟ ਹੋ ਗਿਆ ਤੁਹਾਡਾ ਪੁਲਿਸ ਵਾਲੇ ਆਪਣਾ ਮੈਨੇਜ ਕਰਨਗੇ ਜੀ ਟ੍ਰੈਫਿਕ ਦਾ ਜਿਸ ਤਰ੍ਹਾਂ ਜੜੀਆਂ ਤੁਹਾਡੀਆਂ ਮਿਨੀ ਬੱਸਸਾਂ ਆ ਉਹ ਆਊਟਰ ਰਿੰਗ ਰੋਡ 'ਤੇ ਮਾਲ ਇੱਕ ਲਿਮਟ ਤੱਕ ਚੱਲਣਗੇ ਉਸ ਤੋਂ ਬਾਅਦ ਚੱਲਣਗੇ ਅੰਦਰ ਈ ਰਿਕਸ਼ਾ ਚੱਲਣਗੇ ਉਹਦੇ ਨਾਲ ਪੋਲੂਸ਼ਨ ਵੀ ਨਹੀਂ ਹੋਏਗੀ ਔਰ ਛੋਟੀ ਜਗ੍ਹਾ ਚੋਂ ਲੰਘ ਜਾਂਦੇ ਆ ਤੇ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਹੋਣਗੇ ਸਭ ਤੋਂ ਵੱਡੀ ਗੱਲ ਜਿਹੜੇ ਸੰਗਤ ਆਏਗੀ ਦੇਸ਼ ਵਿਦੇਸ਼ ਚੋਂ ਆਏਗੀ ਫੋਰਨਰਸ ਵੀ ਆਉਂਦੇ ਆ ਮੈਂ ਰਾਜ ਸਾਹਿਬ ਹੈਪੀ ਅਸੀਂ ਸਾਰੇ ਜਣੇ ਇੱਥੇ ਅਸੀਂ ਤਾਂ ਹੀ ਸੇਵਾ ਕਰਦੇ ਹੁੰਦੇ ਸੀ ਕਿ ਅਸੀਂ ਪੋਲੀਟੀਕਲ ਕਾਨਫਰੰਸ ਦੀ ਵਾਸੀਂ ਕੂੜਾ-ਕੂੜਾ ਇਕੱਠਾ ਕਰਦੇ ਹੁੰਦੇ ਸੀ ਅਸੀਂ ਵੱਡੇ-ਵੱਡੇ ਲਪਾਪੇ ਲੈ ਕੇ ਸਫਾਈ ਸਭ ਤੋਂ ਜ਼ਿਆਦਾ ਲੋਕਾਂ ਨੂੰ ਇੱਕ ਤਾਂ ਜਿਹੜੀ ਸਫਾਈ ਹੋਣੀ ਚਾਹੀਦੀ ਆ ਲੰਗਰ ਸਿੰਪਲ ਹੋਣਾ ਚਾਹੀਦਾ ਦਾਲ ਰੋਟੀ ਔਰ ਉਹ ਮਤਲਬ ਉੱਥੇ ਹਾਈਜੀਨ ਮੇਨਟੇਨ ਹੋਣੀ ਚਾਹੀਦੀ ਆ ਲੰਗਰ ਦੇ ਵਿੱਚ ਜਿਹੜਾ ਵੀ ਆਂਦਾ ਉਹ ਲੋਕ ਆਪਣਾ ਸਾਰਾ ਸਮਾਨ ਦੁੱਧ ਰਾਸ਼ਨ ਸਾਰਾ ਨਾਲ ਲੈ ਕੇ ਆਉਂਦੇ ਆ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੁੰਦੀ ਕਦੇ ਅੱਜ ਤੱਕ ਨਹੀਂ ਹੋਇਆ ਕਿ ਲੰਗਰ ਦੇ ਵਿੱਚ ਕੋਈ ਇਸ ਤਰ੍ਹਾਂ ਅੰਦਰ ਲਸ ਕੋਈ ਬੇਈਮਾਨ ਸ਼ਰਾਰਤ ਕਰੇ ਜਿਹੜੀ ਕਿ ਮਤਲਬ ਇਵਨ ਗੋਲਡਨ ਟੈਂਪਲ ਚ ਹੋਈ ਐ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ ਪਰ ਫੜੇ ਗਏ ਹੋ ਗੁਰੂ ਦੀ ਕਿਰਪਾ ਰਹੀ ਹੈ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ ਜੀ ਆ ਤੁਹਾਡੇ ਕੋਲੇ ਆਪਣੀ ਫੂਡ ਟੈਸਟਿੰਗ ਮੋਬਾਈਲ ਲੈਬ ਵੀ ਹੈਗੀ ਆ ਤੁਸੀਂ ਯੂ ਕੈਨ ਮੇਕ ਇਟ ਅਵੇਲੇਬਲ ਉਹਦਾ ਪ੍ਰਚਾਰ ਕਰ ਸਕਦੇ ਹੋ ਤੁਸੀਂ ਲੇਕਿਨ ਸੈਂਪਲ ਨਹੀਂ ਲੈਣਾ ਚਾਹਦੇ ਉਹਨਾਂ ਨੂੰ ਇਹ ਨਹੀਂ ਕਹਣਾ ਵੀ ਟੈਸਟ ਕਰਾਉਣਾ ਉਹਦੀ ਲੋੜ ਨਹੀਂ ਹੈ ਲੋਕ ਆਪਣੇ ਪਿੰਡਾਂ ਚੋਂ ਸਮਾਨ ਆਉਂਦਾ ਔਰ ਪੂਰੀ ਸਰਦਾ ਦੇ ਨਾਲ ਲੋਕ ਉਹ ਵੀ ਆਪ ਵੀ ਹੋਈ ਸਕਦੇ ਔਰ ਲੋਕਾਂ ਨੂੰ ਵਿਵਸਕਾਂਦੇ ਉਹਦੇ ਚ ਕੋਈ ਦਿੱਕਤ ਨਹੀਂ ਆ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਇਹ ਸਾਰਾ ਬੰਦੋਬਸ ਤੁਹਾਡਾ ਹੋਇਆ ਹੋਇਆ ਹੈ ਸੀਸੀਟੀਵੀ ਟਰਾਂਸਪੋਰਟ ਦਾ ਸਫਾਈ ਦਾ ਪੁਲਿਸ ਦਾ ਔਰ ਜਿਹੜਾ ਸਿਹਤ ਮਹਿਕਮੇ ਨਾਲ ਸੰਬੰਧਿਤ ਹੈ ਇਹਦੇ ਵਿੱਚ ਅਸੀਂ ਇਹ ਜਿਹੜਾ ਨਵਾਂ ਇਕੋਨੋਮਿਕ ਸਿਸਟਮ ਕੀਤਾ ਹੈਗਾ ਮੈਨੂੰ ਇਸ ਗੱਲ ਦਾ ਮਾਣ ਮੇਰੀ ਟੀਮ ਨੇ ਜਦੋਂ ਪਹਿਲੇ ਐਸਜੀ ਨੇ ਔਰ डीएचएस uh, इन्होंने सारेया नहीं मतलब जितने भी उधर बंदे सीके सारे जितने आम आदमी क्लीनिक ਦੇ ਵਿੱਚ ਵੀ ਕੰਮ ਕੀਤਾ ਕਿ ਜੋ ਅਰੇਂਜਮੈਂਟ ਅਸੀਂ ਆਨੰਦਪੁਰ ਸਾਹਿਬ ਚ ਕੀਤਾ ਸੀ ਤੇ ਉਹਦੀ मतलब ਮੁੱਖ ਮੰਤਰੀ ਸਾਹਿਬ ਨੇ ਤੁਹਾਡੀ ਸਾਰਿਆਂ ਦੀ ਤਾਰੀਫ ਹੈ ਜਿਹੜੇ ਜਿਹੜੇ ਬੰਦੇ ਨੇ ਉੱਥੇ ਕੰਮ ਕੀਤਾ ਕਹਿੰਦੇ ਜੀ ਉਹੋ ਜਿਹਾ ਅਰੇਂਜਮੈਂਟ ਇੱਥੇ ਵੀ ਕਰੋ ਔਰ ਮੇਰੇ ਕੋਲੇ ਆਲਰੇਡੀ ਡਿਮਾਂਡ ਆਈ ਹੈ ਕਿ ਰੋਣ ਸਾਹਿਬ ਜਿਸ ਤਰ੍ਹਾਂ ਤੁਸੀਂ ਇੱਥੇ ਕੀਤਾ ਹੈਗਾ ਉਹ ਕਹਿੰਦੇ ਜੀ ਹੋਲਾ ਮੱਲਾ ਤੇ ਵੀ ਇਸ ਤਰ੍ਹਾਂ ਹੀ ਕਰੋ ਔਰ ਇਸ ਤੋਂ ਬਾਅਦ ਆਪਣੇ ਮਾਗੇ ਦਾ ਮੇਲਾ ਹੋਣਾ ਉੱਥੇ ਵੀ ਇਸ ਤਰ੍ਹਾਂ ਹੀ ਕਰੋ ਔਰ ਅੱਗੇ ਵਿਸਾਖੀ ਤੇ ਵੀ ਜਿਹੜਾ ਹੈਗਾ ਇੱਕ ਸਟੈਂਡਰਡ ਜਿਹੜਾ ਸੈੱਟ ਕੀਤਾ ਹੈਗਾ ਜਿਹਦੇ ਵਿੱਚ ਲੋਕਾਂ ਨੂੰ ਮਤਲਬ ਬਹੁਤ ਸਾਰੇ ਬੰਦੇ ਸਰਦੀ ਦਾ ਮੌਸਮ ਹੈ ਲੋਕ ਜਦੋਂ ਆਉਂਦੇ ਆ ਬਿਮਾਰ ਹੋ ਜਾਂਦੇ ਆ ਠੰਡ ਲੱਗ ਗਈ ਬੱਚੇ ਖਾਂਸੀ ਹੋ ਗਈ ਜਾਂ ਤੇਵਰੀ ਬਾਹਰ ਤੁਸੀਂ ਕਰੋ ਖਾਣਾ ਖਾਣੇ ਆ ਬੰਦੇ ਯੂਜ਼ਡ ਨਹੀਂ ਹੁੰਦੇ ਪੇਟ ਖਰਾਬ ਹੋ ਗਿਆ ਜਾਂ ਹੋਰ ਬਹੁਤ ਸਾਰੇ ਲੋਕ ਜਿਹੜੇ ਉੱਥੇ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਭੁੱਲ ਗਿਆ ਆ ਗਏ ਉੱਥੇ ਕਿਸੇ ਕੋਲੇ ਸ਼ੂਗਰ ਦੀ ਦਵਾਈ ਨਹੀਂ ਹੈ ਕਿਸ ਨੂੰ ਚੱਕਰ ਆ ਰਹੇ ਆ ਬੀਪੀ ਦਾ ਪੇਸ਼ੈਂਟ ਆ ਸ਼ੂਗਰ ਦਾ ਪੇਸ਼ੈਂਟ ਆ ਮੌਕੇ ਤੇ ਟੈਸਟ ਹੋ ਗਿਆ ਮੌਕੇ ਤੇ ਹੋ ਗਿਆ ਛੋਟ ਛੋਟੀਆਂ ਗੱਲਾਂ ਹੁੰਦੀਆਂ ਕਈ ਵਾਰੀ ਐਮਰਜੈਂਸੀ ਵੀ ਹੁੰਦੀ ਆ ਉੱਥੇ ਵੀ ਐਮਰਜੈਂਸੀਜ਼ ਆਈਆਂ ਕੋ ਹੋ ਜਾਂਦਾ ਕੋ ਬੰਦਾ ਬਜ਼ੁਰਗ ਹੈ ਹਾਰਟ ਦੀ ਪ੍ਰੋਬਲਮ ਹੋ ਗਈ ਅਸੀਂ ਬਚਾਏ ਵੀ ਪੇਸ਼ੈਂਟ ਹੁੰਦੇ ਜੜੇ ਜਾ ਤੇ ਉਸ ਭਾਵਨਾ ਦੇ ਨਾਲ ਇਹ ਸੇਵਾ ਤੁਸੀਂ ਜਿੰਨੇ ਤੁਹਾਡੇ ਐਗਜ਼ਿਸਟਿੰਗ ਹੈਗੇ ਆ ਜਿਹੜੇ ਆਸ-ਪਾਸ ਹੈਗੇ ਆ ਉਹਨਾਂ ਨੂੰ ਤੁਸੀਂ ਐਕਟਿਵ ਰੱਖੋਗੇ ਇੱਥੇ ਐਮਰਜੈਂਸੀ ਕ੍ਰਿਟੀਕਲ ਕੇਅਰ ਸਾਰੀ ਅਵੇਲੇਬਲ ਹੋਏਗੀ ਬੱਸ ਹੀ ਫਰਾਣਾ ਚ ਹੋ ਗਿਆ ਬਾਕੀ ਤੁਹਾਡੇ ਜਨੇਸੀਅਸ ਸੀਸ ਆ ਉਹਨਾਂ ਦੇ ਵਿੱਚ ਉਹ 24 ਘੰਟੇ ਦੀਆਂ ਸਰਵਿਸਿਜ਼ ਤੁਹਾਡੀ ਅਵੇਲੇਬਲ ਹੋਣਗੀਆਂ ਜਿਹੜੇ ਮੱਲਾ ਕਲੀਨਿਕ ਵੀ ਹੋਣਗੇ ਉਹ ਵੀ ਸ਼ਰਦਾ ਭਾਵਨਾ ਵਾਲਾ ਮਾਰਨਿੰਗ ਟੂ ਈਵਨਿੰਗ ਜਿਹੜੇ ਤੁਹਾਡੇ ਆਈਐਮਐਲ ਜਿੱਥੇ ਸੇਵਾ ਦੇਣ ਲਈ ਤਿਆਰ ਆ ਜੇ ਸਾਰੀਆਂ ਸੇਵਾ ਜੇ ਉਹਨਾਂ ਕੋਈ ਦਵਾਈ ਦੀ ਦੇ ਕੇ ਤੁਹਾਨੂੰ ਇਸ ਦੇ ਦਾਂਗੇ ਵੈਸੇ ਉਹ ਕਰ ਲੈਂਦੇ ਸਾਰਾ ਕੁਝ ਐਂਬੂਲੈਂਸ ਵੀ ਦੇ ਦੇਣਗੇ ਆਪਾਂ ਓਵਰਵੀਅੂ ਨਹੀਂ ਕਰਨਾ ਜਿੰਨੇ ਕੁ ਤੁਹਾਨੂੰ ਲੋੜ ਆ ਕਿ ਹਰ 500 ਮੀਟਰ ਤੇ ਇੱਕ ਐਂਬੂਲੈਂਸ ਹੋਵੇ ਔਰ ਸਾਰੀਆਂ ਐਂਬੂਲੈਂਸ ਦੇ ਵਿੱਚ ਜਿਹੜੀ ਜਿਹਨੂੰ ਆਪਾਂ ਬੇਸਿਕ ਲੈਵਲ ਸਪੋਰਟ ਨਹੀਂ ਕਰਦੇ ਉਹਦੇ ਵਿੱਚ ਵੀ ਸਾਰਾ ਕੁਝ ਹੋਏਗਾ ਉਹਦੇ ਤੇ ਵੀ ਜੇ ਕਿਸੇ ਨੂੰ ਰੱਬ ਨਾ ਕਰੇ ਕਿਸੇ ਨੂੰ ਲੋਡ ਪਵੇ ਤਾਂ ਉਹਦੇ 'ਚ ਵੀ ਅਸੀਂ ਉਹਨੂੰ ਘੱਟੋ ਘੱਟ ਉਹਦੇ ਚੰਬੋ ਬੈਕ ਹੋਏਗਾ ਉਹਨੂੰ ਹਸਪਤਾਲ ਤਾਂ ਅਸੀਂ ਪਹੁੰਚਾ ਦਾਂਗੇ ਅੱਗੇ ਹਸਪਤਾਲ ਵਾਲੇ ਸਮਾੜ ਲੈਣਗੇ ਅੱਗੇ ਰਜਿੰਦਰਾ ਹਸਪਤਾਲ ਹੈਗਾ ਤੇ ਉਹ ਸਾਡੇ ਕੋਲੇ ਸਾਰਾ ਬੰਦੋਬਸਤ ਹੋਏਗਾ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਹੈ ਉਹ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਲਈ ਸਾਰਿਆਂ ਨੇ ਮੈਂ ਸਭ ਨੂੰ ਬੇਨਤੀ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ ਇਹ ਇਹਦੇ 'ਚ ਅਸੀਂ ਦੋ ਚੀਜ਼ਾਂ ਕੀਤੀਆਂ ਸੀ ਇੱਕ ਤਾਂ ਅਸੀਂ ਬਲੱਡ ਨੇਸ਼ਨਾ ਬਲੱਡ ਸਾਨੂੰ ਜਿੰਨਾ ਚਾਹੀਦਾ ਸੀ ਉਹਨੇ ਲਵਾਵਾਂਗੇ ਬਾਕੀ ਉਹਨਾਂ ਨੂੰ ਸਿਰ ਰਜਿਸਟਰ ਕਰਾਂਗੇ ਜਿਸਪੋਸ 10000 ਬੰਦਾ 50000 ਬੰਦਾ ਦਾਨ ਕਰਨਾ ਚਾਹੁੰਦਾ ਸੀ 50000 ਨਹੀਂ ਲਵਾਂਗੇ ਸਾਨੂੰ 2000 ਚਾਹੀਦਾ ਸੀ 2000 ਦੇ 48000 ਰਜਿਸਟਰ ਕਰ ਲਾਂਗੇ ਕਿ ਤੁਹਾਨੂੰ ਕਾਲ ਆਏਗੀ ਉਹਦੀ ਰਜਿਸਟਰੀ ਬਣਾ ਰਹੇ ਹਾਂ ਅਸੀਂ ਬਲੱਡ ਅਸੀਂ ਵੇਸਟ ਨਹੀਂ ਕਰਨਾ ਉਹਨਾਂ ਨੂੰ ਰਜਿਸਟਰ ਕਰਾਂਗੇ ਇਸੇ ਤਰ੍ਹਾਂ ਇਹ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ ਸਾਡੇ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਅਰਰੀ ਸਾਇੰਸ ਅਸੀਂ ਇੱਕ ਲਿਵਰ ਟ੍ਰਾਂਸਪਲੈਂਟ ਕਰਤਾ ਬਹੁਤ ਜਲਦੀ ਸਾਡੇ ਰੀਟਰੀਵਲ ਸੈਂਟਰ ਬਣ ਰਹੇ ਆ ਸਾਰੇ ਮੈਡੀਕਲ ਕਾਲਜਸ ਵਿੱਚ ਔਰ ਪਟਿਆਲੇ ਮੈਡੀਕਲ ਕਾਲਜ ਦੇ ਡਾਂਸਸ ਅਲਰੇਡੀ ਅਸੀਂ 200 ਮਸ਼ੀਨਾਂ ਲਾਤੀਆਂ ਅਸੀਂ ਡਾਂਸਸ ਕਿਸੇ ਨੂੰ ਪੈਸੇ ਦੇ ਕੇ ਨਹੀਂ ਕਰਾਉਣਾ ਪਏਗਾ। ਔਰ ਅਗਲੇ ਮਹੀਨੇ ਦੇ ਵਿੱਚ ਤੁਹਾਡੇ ਜਿਹੜੀ 10 ਲੱਖ ਦੀ ਹਰ ਪਰਿਵਾਰ ਨੂੰ ਇੰਸ਼ੋਰੈਂਸ ਹੈ ਉਹ ਸਕੀਮ ਸਾਡੀ ਫਾਈਨਲ ਫੇਸੇਸ ਦੇ ਵਿੱਚ ਹੈ। ਤੇ ਉਹਦੀ ਇੰਟੀਗ੍ਰਿਟੀ ਅੱਜ ਵੀ ਮੇਰੇ ਡਿਪਟੀ ਕਮਿਸ਼ਨਰਸ ਨਾਲ ਵੀਸੀ ਤੇ ਮੀਟਿੰਗ ਹੈ ਮੈਂ ਇਮੀਡੀਏਟਲੀ ਰਸ਼ ਕਰਕੇ ਉੱਥੇ ਜਾਣਾ ਹੈਗਾ। ਉਹ ਅਸੀਂ ਵੀ ਆ ਰੈਡੀ ਅਸੀਂ ਫਾਈਨਲ ਉਹਨੂੰ ਇੰਪਲੀਮੈਂਟ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਹੈਲਥ ਨਾਲ ਰਿਲੇਟਡ ਇਨਫੈਕਟ ਸਾਡਾ ਸ਼੍ਰੀ ਅਰਵਿੰਦ ਕੇਜੇਵਾਲ ਮਨੀਸ਼ ਸੋਦੀਆ ਭਗਵੰਤ ਮਾਨਜੀ ਦੀ ਸੋਚ ਵੀ ਇਹੀ ਆ ਔ ਕਿ ਲੋਕਾਂ ਨੂੰ ਇੱਕਲਾ ਸਰਵਿਸ ਜਿਹੜੀਆਂ ਕਿ ਸਾਰਾ ਖਰਚਾ ਸਰਕਾਰ ਕਰੇਗੀ ਲੇਕਿਨ ਕੋਈ ਮਜਬੂਰੀ ਚ ਨਹੀਂ ਜਾਏਗਾ ਪ੍ਰਾਈਵੇਟਸ ਜਾ ਸਕਦੇ ਆ ਜਿਹੜਾ ਵੋਟ ਕਰ ਸਕਦਾ ਬਿਲਕੁਲ ਜਾਵੇ ਔਰ ਪ੍ਰਾਈਵੇਟ ਹਸਪਤਾਲ ਵੀ ਸਾਡੇ ਪਾਰਟਨਰਸ ਹੈਗੇ ਆ ਸਾਡੇ ਕੋਈ ਵਿਰੋਧੀ ਨਹੀਂ ਆ ਜਿਵੇਂ ਤੁਹਾਡੇ ਮੈਡੀਕਲ ਕਾਲਜ ਵਾਲੇ ਤੁਸੀਂ ਐਕਸੈਲਟ ਉਹਨਾਂ ਨੂੰ ਦੇ ਦਿਓ ਚੱਲਾਣ ਦਿਓ ਤੁਹਾਨੂੰ ਆਪਣੇ ਤੁਸੀਂ ਆਪਣੇ ਸਟਾਫ ਨੂੰ ਬੀਓਨੋ ਕਰਨਾ ਔਰ ਜਿਹੜੇ ਤੁਹਾਡੇ ਸਟਾਫ ਹੋਣਗੇ ਜਿੱਥੇ ਜਿੱਥੇ ਤੁਸੀਂ ਉਹਨਾਂ ਨੂੰ ਪੋਜੀਸ਼ਨ ਕਰਦੇ ਹੋ ਜਿੱਥੇ ਲੋਕ ਰਹਿ ਰਹੇ ਆ ਉੱਥੇ ਖੋਲੋ ਜਿੱਥੇ ਲੋਕਾਂ ਨੇ ਸਟੇ ਕਰਨਾ ਉਹਦੇ ਨੇੜੇ ਹੋਣਾ ਚਾਹੀਦਾ ਮੈਂ ਲੱਗਣਗੀ ਜਿੱਥੇ ਲੋਕ ਰੈ residense ਹੈਗੇ ਤੇ ਉਹਨਾਂ ਵਾਸਤੇ ਲੰਗਰ ਦਾ ਜੋੜ ਬੰਦੋਬਸਤ ਕਰ ਦਿਓ ਵੈਸੇ ਤਾਂ ਜਿਹੜੇ ਜ਼ਿਆਦਾ ਬੰਦੇ ਉਹਨਾਂ ਨੂੰ ਦਿੱਕਤ ਨਹੀਂ ਹੁੰਦੀ ਬਟ ਮੇਕ ਸ਼ੋਰ ਕਿ ਆਪਣੇ ਜਿਹੜੀ ਅਰੇਂਜਮੈਂਟ ਕੋਈ ਇਸ ਤਰ੍ਹਾਂ ਹੋਵੇ ਵੀ ਉੱਥੇ ਉਹਨਾਂ ਕੋਲੇ ਲੰਗਰ ਪਹੁੰਚ ਜਾਏ ਜਾਂ ਉਹਨਾਂ ਨਾਲ ਕਿਸੇ ਨਾਲ ਠਾਈ ਆ। ਪਲੋ ਕਾਮ ਵੀ ਕਰ ਲੈਂਦੇ ਆ ਮੈਂ ਬਾਰਡਰ ਤੇ ਦਿੱਲੀ ਸੇਵਾ ਕਰਦਾ ਸੀ। ਮੈਨੂੰ ਤਾਂ ਲੋਕ ਕਹਿੰਦੇ ਹੁੰਦੇ ਸੀ ਵੀ ਸਾਡੇ ਕੋਲੇ ਨਹੀਂ ਲੰਗਰ ਸਕਾ ਜੀ ਤੁਸੀਂ ਸਾਡੇ ਕੋਲੇ ਨਹੀਂ ਜਗ੍ਹਾ ਰੋਡ ਸਾਹਿਬ ਡਾਕਟਰ ਦਾ ਪਿੰਡ ਜੀ ਹੋਵੇ ਤੁਹਾਨੂੰ ਲੋਕ ਜ਼ਰੂਰ ਲੰਗਰ ਤਾਂ ਉਹਨੂੰ ਸ਼ਕਾਂਦੇ ਆ ਕੋਈ ਦਿੱਕਤ ਨਹੀਂ ਆਉਂਦੀ ਡਾਕਟਰਾਂ ਨੂੰ ਦਿੱਕਤ ਨਹੀਂ ਆਉਂਦੀ ਬਟ ਫਿਰ ਵੀ ਉਹਨਾਂ ਦਾ ਰਹਿਣ ਦਾ ਜੋੜ ਬੰ ਜਿਹੜੀ ਤੁਹਾਡੀ ਅਕਮੋਡੇਸ਼ਨ ਹੈ ਜਿਹੜੇ ਬਾਹਰੋਂ ਆਏ ਹੋਣਗੇ ਡਾਕਟਰਸ ਬਹੁਤ سارے ਡਾਕਟਰ ਅਮਰੀਕਾ ਤੋਂ ਵੀ ਦੂਜੇ ਦੇਸ਼ਾਂ ਤੋਂ ਵੀ ਆ ਕੇ ਸੇਵਾ ਕਰਨੀ ਚਾਹੁੰਦੇ ਉਹਨਾਂ ਨੂੰ ਕੋ ਆਪ ਸਾਡੇ ਨਾਲ ਲੱਕਣ ਤੇ ਬੈਠੋ ਇੱਥੇ ਕਰ ਲਓ ਜਾਂ ਸਾਡੇ ਹਸਪਤਾਲ ਚਾਰਜ ਕਰੋ ਉਹਨਾਂ ਨੂੰ ਵੀ ਆਪਣੇ ਨਾਲ ਤਾਂ ਕਿ ਉਹਨਾਂ ਦਾ ਕਈ ਵਾਰੀ ਉਹਨਾਂ ਕੋਲੇ ਦਵਾਈਆਂ ਬਹੁਤ ਹੁੰਦੀਆਂ ਸਬਾਨ ਹੁੰਦਾ ਲੇਕਿਨ ਕੁਆਲੀਫਾਈਡ ਡਾਕਟਰ ਨਹੀਂ ਹੁੰਦਾ ਉਹਨਾਂ ਕੋਲੇ ਇਹ ਮੈਂ ਫਲੱਡਸ ਵਿੱਚ ਵੀ ਦੇਖਿਆ ਸੀ ਮਾ ਉਹਨਾਂ ਕਾ ਸੀ ਜੋ ਤੁਹਾਨੂੰ ਚਾਹੀਦਾ ਜੇ ਦਵਾਈ ਚਾਹੀਦੀ ਹੈ ਦਵਾਈ ਸਾਥੋਂ ਲੈ ਲਓ ਜੇ ਡਾਕਟਰ ਚਾਹੀਦਾ ਡਾਕਟਰ ਸਾਥੋਂ ਲੈ ਲਓ ਜੋ ਤੁਹਾਨੂੰ ਚਾਹੀਦਾ ਸੀ ਆਫਟਰ ਆਲ ਸਾਡਾ ਮਕਸਦ ਇੱਕ ਹੈ ਸਾਰਿਆਂ ਦਾ ਸੰਗਤ ਔਰ ਸੰਗਤ ਰੱਬ ਦਾ ਰੂਪ ਹੈ ਗੁਰੂ ਦਾ ਰੂਪ ਹੈ ਔਰ ਸਾਡੇ ਸੰਗਤ ਤੇ ਪੰਗਤ ਜਿਹੜੀਆਂ ਦੋ ਚੀਜ਼ਾਂ ਹੈਗੀਆਂ ਤੇ ਇਹ ਇਸੇ ਤਰ੍ਹਾਂ ਜਿਹੜਾ ਆर्गन ट्रांसਪਲੈਂਟ ਹੈ ਮੈਂ ਇਸ ਤੋਂ ਪਹਿਲਾਂ ਕਿਸੇ ਨੂੰ ਕਹਾਂ ਪਹਿਲਾਂ ਮੈਂ ਆਪਣੇ ਸਾਰੇ ਕੀਤੇ ਫਿਰ ਮੇਰੇ ਫੈਮਿਲੀ ਮੈਂਬਰਸ ਨੇ ਕੀਤੇ ਆਪਰੇਟਿਡ 올 ਮਾਈ ਬਾਡੀ ਆਰਗਨਸ ਮੈਂ ਜਦੋਂ ਦੇਖੋ ਜਿਹੜਾ ਬੰਦਾ ਇੱਕ ਜਿਹਦੇ ਜਿਹਦੇ ਸ਼ਾਇਦ ਤੁਹਾਡੇ ਕੋਈ ਜਾਣ ਪਛਾਣ ਵਾਲੇ ਜਾਂ ਕਿਸੇ ਦਾ ਡਾਇਲਿਸਿਸ ਹੁੰਦਾ ਹੋਵੇ ਉਹਦੀ ਮਿਜ਼ਰੇਬਲ ਲਾਈਫ ਹੁੰਦੀ ਹੈ ਹੁਣ ਜੇ ਆਪਾਂ ਇਸ ਫਾਨੀ ਸੰਸਾਰ ਨੂੰ ਛੱਡ ਜਾ ਹੀ ਰਹੇ ਹਾਂ ਜਿਹੜੇ ਬੰਦੇ ਦਾ ਲਿਵਰ ਅਸੀਂ ਹੁਣ ਟ੍ਰਾਂਸਪਲੈਂਟ ਕੀਤਾ ਉਹਦੇ ਨਾਲ 5-6 ਬੰਦਿਆਂ ਨੂੰ ਇੱਕ ਲੀਜ਼ ਆਫ ਲਾਈਫ ਫੋਲੋ ਦੋ ਨੂੰ ਗੁਰਦੇ ਮਿਲ ਗਏ ਇੱਕ ਲਿਵਰ ਮਿਲ ਗਿਆ ਇੱਕ ਬੰਦੇ ਨੂੰ ਆਈਜ਼ ਮਿਲ ਗਈਆਂ ਇਸ ਤਰ੍ਹਾਂ ਕਰਕੇ ਹੋਰ ਵੀ ਆਰਗਨ ਚੜੇ ਆ ਗਿਆ ਤੇ ਬਾਕੀ ਜੋ ਬਚ ਗਿਆ ਬਾਕੀ ਦਾ ਸੁਆਹੀ ਹੋਣੀ ਆ ਜੀ ਉਹਦੇ ਸੁਆ ਨਹੀਂ ਹੋਏਗੀ ਤਾਂ ਤੁਹਾਡੇ ਨਾਲ ਜੋ ਆਰਗਨਸ ਕੈਨ ਲਿਵ ਆਫਟਰ ਯੂ ਤੇ ਇਹਦੇ ਵਾਸਤੇ ਮੈਂ ਜਿੰਨੇ ਸਾਲ ਚ ਬੰਦੇ ਮੈਨੂੰ ਸੁਣਦੇ ਆ ਜਾਂ ਮੈਨੂੰ ਜਿਹੜੇ ਸੋਸ਼ਲ ਮੀਡੀਆ ਤੇ ਥੋੜੇ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜੀ ਐਮਐਲਏ ਸ਼ੁਡ ਲੀਡ ਬਾਈ ਐਗਜ਼ਾਮਪਲ ਕਿ ਮੈਂ ਕਰਦਾ ਸਾਰੇ ਡੀਸੀ ਕਾ ਮੈਂ ਕਰਦੀ ਆ ਬਾਕੀ ਸਾਰੇ ਕਰਨਗੇ ਜਿੰਨੇ ਆਫਸਰ ਹੋਣਗੇ ਐਸਐਸਬੀ ਕਰਨਗੇ ਮੈਂ ਕਰਨਗੇ ਪ ਬਾਜ ਤੱਕ ਅਮ ਨਹੀਂ ਆਣੇ ਜੀ ਸਮਾਨ ਜਿਉਂਦੇ ਜੀ ਖੂਨਦਾਨ ਕਰੋ ਮਰਨ ਤੋਂ ਬਾਅਦ ਅੰਗਦਾਨ ਕਰੋ ਸੋ ਇਹ ਨੂੰ ਇੱਕ ਆਪਾਂ ਮੂਵਮੈਂਟ ਬਣਾਣੀ ਆ ਜੀ ਪੰਜਾਬ ਦੇ ਵਿੱਚ ਅਸੀਂ ਇਹ ਸੀਗੀ ਨਹੀਂ ਪੰਜਾਬ ਦੇ ਵਿੱਚ ਇਹ ਅਸੀਂ ਹੁਣ ਮੇਰੇ ਖਾਲ 7ਵੇਂ ਨੰਬਰ ਤੇ ਆ ਗਏ ਪਹਿਲੇ ਨੰਬਰ ਤੇ ਆਣਾ ਜੀ ਆਪਾਂ ਇਹਦੇ ਵਿੱਚ ਵੀ ਬਲੱਡ ਨੇਸ਼ਨ ਦੇ ਵਿੱਚ ਵੀ ਔਰ ਅਸੀਂ ਇਹ ਆਰਗਨਦਾਨ ਤੁਸੀਂ ਕਰਨੇ ਨਹੀਂ ਆ ਜਦੋਂ ਚਲੇ ਜਾਓਗੇ ਉਸ ਤੋਂ ਬਾਅਦ ਹੋਣਾ ਉਸ ਤੋਂ ਬਾਅਦ ਕੀ ਲੰਕਤ ਕੀ ਕਰੋਗੇ ਨਾ ਤਾਂ ਕੁਝ ਨਹੀਂ ਜਾਣਾ ਨਾ ਪੈਸੇ ਜਾਣੇ ਨਾ ਇਹ ਜਾਣੇ ਆ ਜੀ ਛੱਡ ਜੋ ਇੱਥੇ ਕੋਈ ਹੋਰ ਬੰਦਾ ਯੂਜ਼ ਕਰੇਗਾ ਉਹਨੂੰ ਠੀਕ ਆ ਜੀ ਬਾਕੀ ਸਾਰਾ ਕੁਝ ਵੀ ਤਾਂ ਛੱਡ ਕੇ ਜਾਓਗੇ ਕਾਰ ਵੀ ਛੱਡ ਜਾਓਗੇ ਕਾਰ ਵੀ ਛੱਡ ਜਾਓਗੇ ਕੋਟੀ ਵੀ ਛੱਡ ਜਾਓਗੇ ਬੈਂਕ ਬੈਲੈਂਸ ਸਾਰਾ ਕੁਝ ਛੱਡ ਕੇ ਜਾ ਰਹੇ ਹੋ ਵੀ ਛੱਡ ਦੋ ਸਮਾਨ ਥੋੜਾ ਜਿਆਦਾ ਹੋਰ ਕੀ ਨਹੀਂ ਇਸਦੀ ਮਰਕ ਪੈਂਦਾ ਸਹਿਮਤ ਹੋ ਕੇ ਨਹੀਂ ਕੋਈ ਬੰਦਾ ਹੈ ਜਿਹੜਾ ਕਰੇਗਾ ਦਾਨ ਅੰਗਦਾਨ ਕਰੇਗਾ ਜਿਹੜਾ ਆਪਣਾ ਪਲੈਜ ਕਰਨਾ ਹੈ ਕਰੇਗਾ ਜੀ ਕੋਈ ਮੈਨੂੰ ਲੱਗਿਆ ਨਹੀਂ ਹੱਥ ਘੜਾ ਕਰ ਦਿੰਦਾ ਉਗਾਫੀ ਹੋ ਗਿਆ ਜੀ ਮੈਂ ਮਮਰ ਸਾਹਿਬ ਤੁਸੀਂ ਵੀ ਕਰ ਦਿਓ ਤੁਸੀਂ ਦੋਨੋਂ ਕਹਿਣ ਦਾ ਨਹੀਂ ਤੁਸੀਂ ਦੋਨੋਂ ਹੱਥ ਖੜੇ ਕਰੋ ਤੁਸੀਂ ਦੇਖੋ ਇਸ ਤੋਂ ਇਸ ਤੋਂ ਸਵਾਏ ਜਿਹੜਾ ਹੈਗਾ ਜੀ ਇਹਦੇ ਤੁਸੀਂ ਇਹਨਾਂ ਜੀ ਦਿਸ ਇਜ਼ ਅ ਓਪਰਚ्युनिटी ਜਲਾ ਪ੍ਰਸ਼ਾਸਨ ਵਾਸਤੇ ਜਿੰਨੇ ਤੁਹਾਡੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ ਚਾਹੇ ਉਹ ਮੈਡੀਕਲ ਹੈ ਪੈਰਾ ਮੈਡੀਕਲ ਹੈ ਆਰਟਸ ਹੈ ਇੰਜੀਨੀਅਰਿੰਗ ਹੈ ਉਹਨਾਂ ਸਾਰਿਆਂ ਨੂੰ ਕਹੋ ਜੀ ਤੁਸੀਂ ਆਹ ਪਲੈਜ ਲਓ ਜੀ ਤੁਸੀਂ ਆਪਾਂ ਪਲੈਜ ਦਿਵਾਉਣਾ ਜੀ ਆਪਾਂ ਮੈਨੂੰ ਲੱਗਦਾ ਅਪੀਸਰ ਟਾਰਗੇਟ 1 ਮਿਲੀਅਨ ਲੋਕ ਪਲੈਜ ਕਰਦਣਗੇ ਮਨੋ ਇਟ ਵਿਲ ਬੀ ਅ ਕਾਈਂਡ ਆਫ ਅ ਰਿਕਾਰਡ ਮਨੋ ਇਸੇ ਤਰ੍ਹਾਂ ਖੂਨਦਾਨ ਦਾ ਪਲੈਜ ਕਰਨਾ ਹੈ ਆਪਾਂ ਠੀਕ ਹੈ ਜੀ ਪਲੈਜ ਕਰਨਾ ਉਹਨਾਂ ਨੂੰ ਕਹਾਂ ਜੀ ਹੋ ਸਕਦਾ ਤੁਹਾਡੀ ਵਾਰੀ 2 ਸਾਲ ਬਾਅਦ ਆਵੇ ਖੂਨਦਾਨ ਕਰਨ ਦੀ ਅੰਗਦਾਨ ਦੀ ਤੁਹਾਡੀ ਵਾਰੀ ਹੋ ਸਕਦਾ 70 ਸਾਲ ਆਵੇ 80 ਬਾਅਦ ਆਵੇ ਰੱਬ ਕਰੇ ਤੁਹਾਡੀ ਉਮਰ ਲੰਬੀ ਹੋਵੇ ਜਦੋਂ ਤੁਸੀਂ ਇਦਾਂ ਦਾ ਕੰਮ ਕਰਦੇ ਹੋ ਨਾ ਤੁਹਾਡੀ ਬਾਡੀ ਜਿਹੜੀ ਹੈਗੀ ਆ ਤੁਹਾਨੂੰ ਰੱਬ ਵੱਲੋਂ ਵੀ ਤੁਹਾਡੇ ਤੇ ਕਿਰਪਾ ਹੁੰਦੀ ਆ ਫਿਰ ਤੇ ਯੂਰ ਲਿਵ ਲੰਗਰ ਯੂਰ ਲਿਵ ਹੈਲਥੀਅਰ ਤੁਹਾਨੂੰ ਹੋਏਗਾ ਵੀ ਜਦੋਂ ਜਿਹਨੂੰ ਬੰਦੇ ਮੈਨੂੰ ਪਤਾ ਵੀ ਮੈਂ ਅੰਗਦਾਨ ਕਰਨੇ ਆ ਸੋ ਮੈਨੂੰ ਹੈਗਾ ਵੀ ਮੈਨੂੰ ਇਹੋ ਜਿਹੀ ਬਿਮਾਰੀ ਨਾ ਹੋਵੇ ਜਿਹੜਾ ਮੇਰੇ ਅੰ ਤੋਂ ਆਪਣੇ ਅੰਗਾਂ ਨੂੰ ਵਚਾ ਕੇ ਰੱਖਣਾ ਸੋ ਇਟਸ ਅ ਪੋਜ਼ਿਟਿਵ ਥਾਟ ਸੋ ਆਈ ਥਿੰਕ एवरीवन ਜਿੰਨੇ ਸਾਲ ਚ ਬੰਦੇ ਆ ਸਾਰੇ ਯੂਸ਼ਲਡ ਆ ਲੀਡ ਬਾਈ ਐਗਜ਼ਾਮਪਲ ਆਪਣੇ ਆਪਣੇ ਡਿਪਾਰਟਮੈਂਟ ਚ ਕਰੋ ਜਿਹੜੇ ਤੁਹਾਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਯੂਥ ਕਲੱਬਸ ਆ ਜਿਹੜਾ ਯੂਥ ਨਾਲ ਸੰਬੰਧਿਤ ਆ ਨੌਜਵਾਨ ਸਭਾ ਹੈਗੀਆਂ ਹੋਰ ಗ್ರಾಮ ਪੰਚਾਇਤਸ ਹੈਗੀਆਂ ਜਿੰਨੀਆਂ ਵੀ ਜਿਹੜੀ ਵੀ ਸੰਸਥਾ ਨਾਲ ਤੁਹਾਡਾ ਸੰਬੰਧ ਹੈ ਉਹ ਸਸਤ 5 5 10 10 ਬੰਦਿਆਂ ਤੋਂ ਕਰਾਓ ਤੁਸੀਂ ਤੇ ਇਹਨੂੰ ਕਰਾਓ ਵੀ ਤੁਸੀਂ ਜਿਹੜਾ ਹੈਗਾ ਇਹਨੂੰ ਕੋਸ਼ਿਸ਼ ਇਹ ਕਰੋ ਕਿ 25 26 27 ਆ ਪਤੰ데요 ਦੀ ਕੈਂਪੇਨ ਰੱਖਾਂਗੇ ਇਹਨੂੰ ਜਿਹੜੀ ਐਕਚੁ ਪੇ ਤਿੰਨ ਦਿਨ ਦੇ ਵਿੱਚ ਪੰਜਾਬ ਚ 20 ਲੱਖ ਲੋਕਾਂ ਨੇ ਕਿਹਾ ਅਸੀਂ ਖੂਨਦਾਨ ਕਰਾਂਗੇ 10 ਲੱਖ ਲੋਕਾਂ ਨੇ ਕਿਹਾ ਅਸੀਂ ਅੰਗਦਾਨ ਕਰਾਂਗੇ ਔਰ ਜਿਹੜਾ ਲੋਕ ਜਦੋਂ ਉੱਥੇ ਜਾ ਕੇ ਚਰਚਾ ਕਰ ਰਹੇ ਕਿ ਅਸੀਂ ਮਤਲਬ ਲੋਕ ਕਹਿੰਦੇ ਅਸੀਂ ਜਿਹੜਾ ਅਸੀਂ ਫਤੇਗੰਡ ਸਾਹਿਬ ਮਤਲਬ ਮੈਨੂੰ ਹੇਮਕੁੰਡ ਸਾਹਿਬ ਵੀ ਮਿਲ ਗਏ ਅਸੀਂ ਹਰ ਸਾਲ ਆਉਂਦੇ ਇੱਥੇ ਮੈਂ ਕਹਾਂ ਜੀ ਕਿਉਂ ਆਉਂਦੇ ਹਰ ਸਾਲ ਕਿਸੇ ਹੋਰ ਨੂੰ ਆਣ ਦਿਓ ਤੁਸੀਂ ਮਤਲਬ ਐਨੀਵੇ ਲੋਕਾਂ ਦੀ ਸਰਦਾ ਹੈਗੀ ਆ ਉਹ ਕਹਿੰਦੇ ਅਸੀਂ ਹੁਣ ਉੱਥੇ 20 ਸਾਲ ਹੋ ਗਿਆ ਜਾਂਦੇ ਨੂੰ ਸਾਨੂੰ 40 ਸਾਲ ਹੋ ਗਿਆ ਜਾਂਦੇ ਨੂੰ ਇਹੋ ਜਿਹਾ ਸਿਹਤ ਸਭਾਵਾਂ ਨਹੀਂ ਦੇਖਿਆ ਅਸੀਂ ਇੰਨੀ ਸਫਾਈ ਨਹੀਂ ਦੇਖੀ ਕਦੇ ਜੀ ਜੇ ਇਹ ਵਾਲੀ ਚਰਚਾ ਹੋਵੇ ਉਹ ਵਾਲੀ ਸ਼ਰਧਾ ਜਿਹੜੀ ਸੀ ਇਸ ਵਾਰੀ ਅਸੀਂ ਲੋਕਾਂ ਦੇ ਵਿੱਚ ਜੜੀ ਸੀ ਉੱਥੇ ਦਾ ਕਮਾਲ ਹੀ ਹੋਈ ਪਈ ਸੀ ਤੇ ਜਿਸ ਦਿਨ ਸਾਡਾ ਉੱਥੇ ਖੂਨਦਾਨ ਕੈਂਪ ਹੋਏਗਾ ਅਸੀਂ ਚਾਹੇ ਬਲੀਡ ਚਾਹੇ ਅਸੀਂ 500 ਬੰਦਾ ਕਰੀਏ ਜਿੰਨੇ ਸਾਨੂੰ ਲੋੜ ਹੋਈ ਉਹਨਾਂ ਕਰਾਂਗੇ ਲੇਕਿਨ ਉਹਦਾਂ ਉੱਥੇ 10000 ਬੰਦੇ ਹੋਣੇ ਚਾਹੀਦੇ ਆ ਜੋਖੜਾ ਗ੍ਰੇਡ ਕਰਨ ਵਾਲਾ ਜਿਹੜੇ ਮੈਡੀਕਲ ਵਾਲੇ ਆਗੇ ਆ ਸਾਰੇ ਡਾਕਟਰਸ ਨੇ ਵਾਈਟ ਕੋਟ ਪਾਣਾ ਜੀ ਠੀਕ ਹੈ ਜੀ ਨੇਮ ਪਲੇਟ ਲੱਗੀ ਹੋਣੀ ਚਾਹੀਦੀ ਹੈ ਔਰ ਔਰ ਇਵਨ ਪੈਰਾਮੈਡੀਕਸ ਮਲ ਨੇ ਤੇ ਜਿਨਾਂ ਨੇ ਨਰਸਿੰਗ ਸਟੂਡੈਂਟਸ ਨੇ ਪੈਰਾਮੈਡੀਕਸ ਨੇ ਦੂਜੇ ਜਿਹੜੇ ਸਟੂਡੈਂਟਸ ਹੈ ਚਾਹੇ ਉਹ ਫਾਰਮੇਸੀ ਦੇ ਹੋਣ ਜਿਨਾਂ ਨੇ ਬਲੱਡ ਡੋਨੇਸ਼ਨ ਵਾਸਤੇ ਆਣਾ ਜਾਂ ਸੇਵਾ ਕਰਨ ਲਈ ਆਣਾ ਬੱਚੇ ਸੇਵਾ ਕਰਨ ਆਗੇ ਜੀ ਉਹਨਾਂ ਨੇ ਵੀ ਟਿਕਟ ਕੋਟ ਪਾ ਕੇ ਆਣਾ ਜੀ ਉੱਥੇ ਅਮਰ ਸਿਮ ਸਾਹਿਬ ਨੇ ਕਿਹਾ ਵੀ ਰਿਪੀਟ ਕਰੋ ਸਭ ਦੇਖੋ ਕਿੰਨੀ ਵੱਡੀ ਗੱਲ ਹੈ ਇਟਸ ਅ ਕੰਪਲੀਮੈਂਟ ਫੋਰ ਹੈਲਥ ਡਿਪਾਰਟਮੈਂਟ ਐਂਡ ਫੋਰ ਦ ਐਡਮਿਨਿਸਟ੍ਰੇਸ਼ਨ ਔਰ ਆਈ ऍम श्योर ਕਿ ਸੋਨਾ ਜੀ ਸ਼ੀ ਇਜ਼ ਵੈਰੀ ਪੈਸ਼ਨੇਟ ਬਟ ਹਰ ਵਰਕ ਐਂਡ ਇਵਨ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਇਟਸ ਅ ਵੈਰੀ ਡੈਡੀਕੇਟਿਡ ਟੀਮ ਜੀ ਸੋ ਆਈ ऍम श्योर ਕਿ ਤੁਸੀਂ ਜਿਹੜਾ ਹੈਗਾ ਇਹ ਇਹਨੂੰ ਪੂਰੀ ਜਿਹੜੀ ਧਾਰਮਿਕ ਸ਼ਰਦਾ ਦੇ ਨਾਲ ਇੱਕ ਨਵਾਂ ਜਿਹੜਾ ਹੈਗਾ ਤੁਸੀਂ ਜੁਵਲ ਸੈਟ ਨਿਊ ਸਟੈਂਡਰਡਸ ਕਿ ਤੁਸੀਂ ਬਹੁਤ ਵਧੀਆ ਤਿਆਰ ਕਰੋਗੇ ਔਰ ਮੈਨੂੰ ਬੜੀ ਖੁਸ਼ੀ ਆ ਇਹ ਗੱਲ ਕਹਿੰਦੇ ਹੋਏ ਮੇਰੀ ਆਪਣੀ ਜੋ ਰੀਡਿੰਗ ਹੈ ਜੇ ਤੁਸੀਂ ਥੋੜਾ ਜਿਹਾ ਇੱਕ ਵਾਰੀ ਹਮਲਾ ਮਾਰ ਲਓ ਤੇ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਮੁਕਤ ਜ਼ਿਲ੍ਹਾ ਹੋਏਗਾ ਉਹ ਫਤਿਹਗੜ੍ਹ ਸਾਹਿਬ ਹੋਏਗਾ ਜੀ ਮਤਲਬ ਯੂ ਆਰ ਵੈਰੀ ਕਲੋਸ ਟੂ ਦਾ ਟਾਰਗੇਟ ਇੱਕ ਵਾਰੀ ਮਾਰੋ ਹਮਲਾ ਤੇ ਇਹਨੂੰ ਨਸ਼ਾ ਮੁਕਤ ਵੀ ਕਰ ਦਿਓ ਅੱਜ ਮੈਂ ਫਤਿਹਗੜ੍ਹ ਸਾਹਿਬ ਅਚੇਚੇ ਤੌਰ ਤੇ ਇਸ ਕਰਕੇ ਆਇਆ ਜੀ ਕਿ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜੋ ਜੋੜ ਮਿਲੇ ਤੇ ਜਿਸ ਤਰ੍ਹਾਂ ਸਾਰੇ ਆਨੰਦਪੁਰ ਸਾਹਿਬ ਚੀਏ ਸਾਰੇ ਉਸੇ ਤਰ੍ਹਾਂ ਇੱਥੇ ਵੀ ਹਰ ਤਰ੍ਹਾਂ ਦੀ ਸੰਗਤ ਵਾਸਤੇ ਸਹੂਲਤਾਂ ਔਰ ਖਾਸ ਕਰਕੇ ਮੈਡੀਕਲ ਸਹੂਲਤਾਂ ਜਿਹਦੇ ਨਾਲ ਮੇਰਾ ਸਬੰਧ ਹੈ ਉਨਰ ਰਿਵਿਊ ਕਰਨ ਵਾਸਤੇ ਮੇਰੇ ਨਾਲ ਲਖਵੀਰ ਸਿੰਘ ਰਾਜ ਜੀ ਸਾਡੇ ਜਿਹੜੇ ਅਨਲਿਸਟ ਸਾਹਿਬ ਮੇਰੇ ਸਹਿਯੋਗੀ ਤੇ ਡਿਪਟੀ ਕਮਿਸ਼ਨਰ ਐਸਐਸਪੀ ਸਾਡੇ ਸਿਵਲ ਸਰਜਨ ਹੋਰ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਸਾਰੇ ਹਾਜ਼ਰ ਹੈ ਜੀ ਤੇ ਅਸੀਂ ਰਿਵਿਊ ਕੀਤਾ ਸਾਰਾ ਉਹਦੇ ਵਿੱਚ ਸਿਕਿਉਰਿਟੀ ਦਾ ਵੀ ਔਰ ਟਰਾਂਸਪੋਰਟ ਦਾ ਸਾਫ ਸਫਾਈ ਦਾ ਬਿਮਾਰੀਆਂ ਦੀ ਰੋਕਥਾਮ ਦਾ ਲੋਕਾਂ ਨੂੰ ਸੁਵਿਧਾਵਾਂ ਦੇਣ ਦਾ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਤਕਰੀਬਨ ਹਰ 500 ਮੀਟਰ ਦੇ ਉੱਤੇ ਆਮ ਆਦਮੀ ਕਲੀਨਿਕ ਹੋਏਗਾ ਐਂਬੂਲੈਂਸ ਖੜੀ ਹੋਏਗੀ 24 ਘੰਟੇ ਐਮਰਜੈਂਸੀ ਸਵਾਮਾ ਔਰ ਅਸੀਂ ਬੜੀ ਜਲਦੀ ਜਿਹੜਾ ਹੈਗਾ ਕ੍ਰਿਟੀਕਲ ਕੇਅਰ ਬਲੌਕ ਸਾਰੇ ਇੱਥੇ ਵੀ ਬਣ ਰਿਹਾ ਸਾਰੇ ਜ਼ਿਲ੍ਹਿਆਂ ਚ ਬਣ ਰਿਹਾ ਤੇ ਇਹ ਜਿਹੜੀ ਸੇਵਾ ਅਸੀਂ ਹੁਣ ਦੇ ਰਹੇ ਆਂ ਵੀ ਕਿਸੇ ਨੂੰ ਕ੍ਰਿਟੀਕਲ ਕੇਅਰ ਜਦੋਂ ਅਸੀਂ ਕਹਿੰਦੇ ਆਂ ਵੀ ਹਾਰਟ ਅਟੈਕ ਹੋ ਗਿਆ ਉਹਨੂੰ ਕੋਈ ਲਾਈਫ ਸਪੋਰਟ ਚਾਹੀਦੀ ਆ ਜਾਂ ਕੋਈ ਹੋਰ ਕੋਈ ਕਿਸਮ ਦੀ ਮੈਡੀਕਲ ਐਮਰਜੈਂਸੀ ਹੋ ਗਈ ਉਹਦਾ ਪੂਰਾ ਲਾਜ ਜਿਹੜਾ ਹੈਗਾ ਇਹ ਹੁਣ ਵੀ ਸ਼ੁਰੂ ਕਰ ਰਹੇ ਆਂ ਜੀ ਇਹਨੂੰ ਪੱਕਾ ਵੀ ਪਰਮਾਨੈਂਟ ਵੀ ਕਰਾਂਗੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਜੀ ਕਿਉਂਕਿ ਸਰਦੀ ਦਾ ਮੌਸਮ ਹੈ ਲੋਕਾਂ ਨੂੰ ਠੰਡ ਲੱਗ ਜਾਂਦੀ ਹੈ ਖਾਂਸੀ ਬੁਖਾਰ ਜ਼ੁਕਾਮ ਹੁੰਦਾ ਹੈ ਅਨੰਦਪੁਰ ਸਾਹਿਬ ਚ ਹੋਇਆ ਸੀ ਹੁਣ ਸਰਦੀ ਜ਼ਿਆਦਾ ਹੈਗੀ ਆ ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਅਸੀਂ ਉਹ ਸਾਰਾ ਜਿਹੜਾ ਬੰਦੋਬਸਤ ਹੈ ਵੀ ਸਾਡੇ ਮੱਲਾਕਲੇ ਨੇ 24 ਘੰਟੇ ਦਵਾਈ ਮਿਲੇ ਐਮਰਜੈਂਸੀ ਕੇਅਰ ਮਿਲੇ ਐਂਬੂਲੈਂਸ ਸਰਵਿਸਿਜ਼ ਹੋਣ ਔਰ ਇਹਦੇ ਨਾਲ-ਨਾਲ ਜਿਹੜਾ ਅਸੀਂ ਇੱਕ ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਚ ਕੀਤਾ ਸੀ ਅਸੀਂ ਉਸੇ ਤਰ੍ਹਾਂ ਅਸੀਂ ਇੱਥੇ ਵੀ ਇਸ ਜੋੜ ਜਿਹੜੀ ਸ਼ੀਧੀ ਸਭਾ ਤੇ ਵੀ ਇਕ ਤੱਕ ਖੂਨਦਾਨ ਕੈਂਪਸ 'ਚ ਸਾਨੂੰ ਖੂਨ ਦੀ ਜਿੰਨੀ ਲੋੜ ਹੋएगी ਉਹ ਲਵਾਂਗੇ ਕਿਉਂਕਿ ਹੁਣ ਡੈਂਗੀ ਦਾ ਸੀਜ਼ਨ ਵੀ ਓਵਰ ਹੋ ਗਿਆ। ਬਾਕੀ ਪਲੈਜ ਕਰਨਗੇ ਲੋਕ ਜਿਹੜੇ ਜਿਹੜੇ ਯੂਥ ਐ ਅਸੀਂ ਉਹਨਾਂ ਨੂੰ ਇਹਨਾਂ ਦੇ ਨਾਲ ਚੰਗੇ ਕੰਮਾਂ ਨਾਲ ਜੋੜਨਾ ਚਾਹੁੰਦੇ ਆ। ਇਸੇ ਤਰ੍ਹਾਂ ਅਸੀਂ ਅੰਗਦਾਨ। ਇਹਦੇ 'ਚ ਅਸੀਂ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਔਰ ਸਾਰੇ ਜਿੰਨੇ ਸਾਡੇ ਐਮਐਲਏ ਸਾਹਿਬਾਨ ਆ ਮੈਂ ਆਪਣੇ ਸਾਰੇ ਅੰਗਦਾਨ ਕੀਤੇ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਵੀ ਲੀਡ ਬਾਈ ਐਗਜ਼ਾਮਪਲ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਵੀ ਸਾਰੇ ਜਿੰਨੇ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਉਹਨਾਂ ਦੇ ਸਾਰੇ ਜਿੰਨੇ ਉਹਨਾਂ ਦੇ ਸਿਵ ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਜੀ ਲਿਵਰ ਟ੍ਰਾਂਸਪਲੈਂਟ ਸੀ ਸ਼ੁਰੂ ਕਰ ਦਿੱਤਾ ਹੈਗਾ ਮਹਾਲੀ ਦੇ ਵਿੱਚ ਔਰ ਬੜੀ ਜਲਦੀ ਜਿਹੜਾ ਕਿਡਨੀ ਰੀਨਲ ਟ੍ਰਾਂਸਪੋਰਟ ਹੈ ਉਹ ਵੀ ਅਸੀਂ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਇਹ ਚਾਹੇ ਉਹ ਖੂਨ ਹੋਵੇ ਚਾਹੇ ਅੰਗ ਹੋਣ ਇਹ ਹਿਊਮਨ ਬੀਇੰਗਸ ਤੋਂ ਆਣੇ ਹੁੰਦੇ ਆ ਤੇ ਇਹ ਇੱਕ ਬੰਦੇ ਦੇ ਅੰਗਦਾਨ ਕਰਨ ਦੇ ਨਾਲ ਘੱਟੋ-ਘੱਟ ਵੀ 5 ਤੋਂ 7 ਬੰਦਿਆਂ ਦੀ ਜਿਹੜੀ ਜ਼ਿੰਦਗੀ ਆ ਉਹਨਾਂ ਨੂੰ ਇੱਕ ਨਵੀਂ ਜਿਹੜੀ ਲੀਜ਼ ਆਫ ਲਾਈਫ ਮਿਲਦੀ ਆ ਸੋ ਮੈਂ ਇਹਦੇ ਵਾਸਤੇ ਵੀ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਆਪਾਂ ਨੂੰ ਅੱਗੇ ਆਉ ਅਸੀਂ ਆਈਐਮਏ ਦੇ ਨਾਲ ਔਰ ਬਾਕੀ ਸਾਡੇ ਜਿੰਨੇ ਵੀ ਜਿਹੜੇ ਵੀ ਦਾਨੀ ਸੱਜਣ ਆਇਆ ਜਾਂ ਹੋਰ ਜਿਹੜੇ ਕੋਈ ਆ ਕੇ ਇੱਥੇ ਸੇਵਾ ਕਰਨਾ ਚਾਹੁੰਦੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜ਼िला ਪ੍ਰਸ਼ਾਸਨ ਨਾਲ ਸੰਪਰਕ ਕਰੋ ਸਾਡੇ ਸਿਵਲ ਸਰਜਨ ਨਾਲ ਡਿਪਟੀ ਕਮਿਸ਼ਨਰ ਨਾਲ ਐਸਐਸਪੀ ਨਾਲ ਜਿੱਦਾਂ ਵੀ ਤੁਸੀਂ ਕੋਈ ਕੰਟਰੀਬਿਊਟ ਕਰਨਾ ਚਾਹੁੰਦੇ ਆ ਐਮਐਲਏ ਸਾਹਿਬ ਨਾਲ ਕਰੋ ਕੰਟੈਕਟ ਤੇ ਅਸੀਂ ਤੁਹਾਨੂੰ ਉਹਦਾ ਆਪਣੇ 파ਟਨਰ ਬਣਾਵਾਂਗੇ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਇੱਥੇ 50 ਲੱਖ ਤੋਂ ਜ਼ਿਆਦਾ ਸੰਗਤ ਆਂਦੀ ਆ ਦੇਸ਼ ਵਿਦੇਸ਼ ਤੋਂ ਉਹ ਇਹ ਇਮਪ੍ਰੈਸ਼ਨ ਲੈ ਕੇ ਜਾਣ ਕੇ ਜਿਹੜਾ ਇਹ ਵਾਲਾ ਜਿਹੜਾ ਸਮਾਗਮ ਹੈਗਾ ਇਹ ਸਰਕਾਰ ਨੇ ਉੱਥੇ ਸਫਾਈ ਦਾ ਬਹੁਤ ਅੱਛਾ ਬੰਦੋਬਾਸ ਸੀ ਮੈਡੀਕਲ ਸਹੂਲਤਾਂ ਬਹੁਤ ਅੱਛੀਆਂ ਸੀ ਸਿਕਿਉਰਿਟੀ ਦਾ ਬਹੁਤ ਅੱਛਾ ਸਿਸਟਮ ਸੀ ਔਰ ਲੰਗਰ ਜਿਹੜਾ ਸੀਗਾ ਉਹ ਸਾਫ਼ ਸੁਥਰਾ ਜਿਸ ਤਰ੍ਹਾਂ ਸ਼ੀਦੀ ਜੋੜ ਮੇਲੇ ਤੇ ਸਾਦਾ ਲੰਗਰ ਹੋਣਾ ਚਾਹੀਦਾ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਸੁਵਿਧਾ ਨਾ ਹੋਵੇ ਔਰ ਬਹੁਤ ਧਾਰਮਿਕ ਜਿਹੜੇ ਸ਼ਰਧਾ ਨਾਲ ਲੋਕ ਦੇਸ਼ ਵਿਦੇਸ਼ ਚੋਂ ਆਉਂਦੇ ਆ ਸਾਰੇ ਧਰਮਾਂ ਦੇ ਲੋਕ ਆਉਂਦੇ ਆ ਸਾਰੀ ਜਾਤਾਂ ਦੇ ਲੋਕ ਆਉਂਦੇ ਆ ਔਰ ਬਹੁਤ ਦੂਰੋਂ ਦੂਰ ਆਉਂਦੇ ਆ ਤੇ ਉਹ ਇੱਕ ਚੰਗਾ ਮਤਲਬ ਉਹਨਾਂ ਨੂੰ ਇੱਕ ਅਨੁਭਵ ਹੋਵੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੋ ਅਸੀਂ ਸਾਰੇ ਜਣੇ ਮਿਲ ਕੇ ਕੋਸ਼ਿਸ਼ ਕਰਾਂਗੇ ਜੀ ਬਹੁਤ ਬਹੁਤ ਧੰਨਵਾਦ